ਇਹ ਕਹਿੰਦੇ ਵੀ ਇੱਥੇ ਧਮਾਕਾ ਜਿਹੜਾ ਹੋ ਜਾਊਗਾ, ਪੰਜਾਬ ਕੀ ਗੁਜਰਾਤ ਵਗ ਜਾਓ, ਮੁੜ ਕੇ ਇਹੋ ਜਿਹਾ ਧਮਾਕਾ ਨਹੀਂ ਸੁਣੋਗੇ।
ਅੱਛਾ, ਅਸੀਂ ਹਰਾਮ ਸਮਝਦੇ ਹਾਂ ਕਿ ਰੈਮੰਡ ਡੁਪਲੀਕੇਟ ਲੈ ਕੇ ਉਹਨੂੰ ਓਰੀਜਨਲ ਕਹਿ ਕੇ ਵੇਚਣਾ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ ਇਹ ਹੈ ਕਿ ਸਾਡੇ ਕੋਲ ਕਸਟਮਰ ਬੜਾ ਮਾਣ ਨਾਲ ਆਉਂਦਾ, ਬੜੇ ਵਿਸ਼ਵਾਸ ਨਾਲ ਆਉਂਦਾ।
ਜੀ, ਬਿਲਕੁਲ।
ਅਸੀਂ ਬੇਸ਼ੱਕ ਦੀ ਘੱਟ ਦੇ ਦਾਂਗੇ, ਲੇਕਿਨ ਮਤਲਬ ਜੈਨੂਅਨ ਚੀਜ਼ ਦੇਵਾਂਗੇ। ਘੱਟ ਪੈਸੇ ਕਮਾ ਲਾਂਗੇ, ਲੇਕਿਨ ਇਹ ਨਹੀਂ ਕਿ ਉਹਨੂੰ ਅਸੀਂ ਡੁਪਲੀਕੇਟ ਚੀਜ਼ ਦਈਏ। ਜਿਹੜੇ ਮੁੰਡੇ ਕਹਿੰਦੇ ਨੇ ਬੂਟ ਕੱਟ ਪੈਂਟ ਪਾਉਣ ਲੱਗੇ ਕਿ ਸਾਡੀ ਪੈਂਟ ਇਦਾਂ ਹਿੱਲਦੀ ਰਹਿੰਦੀ ਹੈ, ਕਿ ਉਹ ਬਹੁਤ ਪਤਲਾ ਕੱਪੜਾ ਹੁੰਦਾ। ਸਾਡੇ ਕੋਲ ਪੂਰਾ ਹੈਵੀ ਸਟੱਫ ਹੋਊਗਾ ਔਰ ਆਪਣੀ ਗਾਰੰਟੀ ਹੋਊਗੀ ਕਿ ਪੂਰੇ ਉਹਦੀ ਜਿਹੜੀ ਬੂਟ ਕੱਟ ਪੈਂਟ ਆ, ਪੂਰੀ ਕਰੀਜ਼ ਖੜੂਗੀ ਉਹਦੀ।
ਕਰੀਜ਼ ਜਬਕਦੀ ਨਹੀਂ ਪੰਜਾਬੀ ਦੇ ਵਿੱਚ ਵੀ, ਐਨ ਸਿੱਧੀ ਐ ਤੀਰ ਵਾਂਗੂ ਵੱਜੂਗੀ ਅਗਲੇ ਦੇ ਜੀ। ਤੇ ਪੈਂਟ ਦੇ ਵੱਖਰੇ ਲਓਗੇ ਜੀ?
ਨਾ ਜੀ ਨਾ, ਵਿੱਚ ਹੀ ਪੈਂਟ।
ਵਿੱਚ ਪੈਂਟ ਜੀ?
ਪੈਂਟ, ਟੌਪ ਦਾ ਕਵਰ ਲਾ ਕੇ।
ਲੈ ਵੀ ਮਿੱਤਰੋ, ਹੁਣ ਬੋਲੋ, ਐਦੂੰ ਫਾਇਦਾ ਕੀ ਕਰਾਵਾਂ। ਅਸੀਂ ਜੀ ਕੁੜਤੇ ਪਜਾਮਿਆਂ ਦੀ ਗੱਲ ਚੱਲੀ ਜਾਂਦੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਬੂਟ ਕੱਟ ਕੁੜਤਾ ਪਜਾਮਾ, ਹਾਰਡ ਕਾਟਨ ਹੁੰਦੀ ਆ ਜਿਹੜੀ, ਹੈਗਾ ਤੁਹਾਡੇ ਕੋਲੇ? ਸਸਤਾ ਦੇਵੋਗੇ?
ਮੈਂ ਕਹਿੰਦਾ ਬਹੁਤ ਟੌਪ ਦਾ ਜੀ, ਫਾਇਦਾ ਕਰਦਾ।
ਵਧੀਆ ਦੇਵੋਗੇ? ਲੈ ਫਿਰ ਦਿਖਾਓ ਜੀ ਮਾੜਾ ਜਿਹਾ ਇੱਕ ਵਾਰੀ।
ਕੱਪੜਾ ਮੈਂ ਕਹਿੰਦਾ ਪਾ ਕੇ ਬੰਦਾ ਕਹੂਗਾ ਵੀ ਮੈਂ ਬਾਹਰਲੇ ਮੁਲਕੋਂ ਲੈ ਕੇ ਆਇਆ ਕੱਪੜਾ, ਇਦਾਂ ਦਾ ਫੀਲ।
ਓਕੇ ਜੀ।
ਆਹ ਲਓ। ਕੱਪੜੇ ਦੀ ਫੀਲ ਦੇਖੋ ਔਰ ਕੁਆਲਿਟੀ ਦੇਖੋ। ਸਾਡੇ ਭਾਜੀ ਸਭ ਤੋਂ ਬੜੀ ਖਾਸੀਅਤ ਇਹ ਹੈ ਕਿ ਅਸੀਂ ਬਹੁਤ ਜੈਨੂਅਨ ਮਾਰਜਨ ਰੱਖਿਆ ਹੋਇਆ ਆਪਣਾ। ਸਾਡੇ ਕੋਲ ਡਰਨ ਦੀ ਲੋੜ ਨਹੀਂ, ਜਿੱਦਾਂ ਦੁਕਾਨਦਾਰ ਕੋਲ ਜਾਂਦੇ ਨੇ ਬੰਦੇ ਕਿ ਯਾਰ ਪਤਾ ਨਹੀਂ ਕਿੱਦਾਂ ਰੇਟ ਲੱਗੂਗਾ ਜਾਂ ਬੰਦਾ ਦੇਖ ਕੇ ਰੇਟ ਲਓ, ਸਾਡੇ ਕੋਲ ਉਹ ਸਿਸਟਮ ਨਹੀਂ ਹੈਗਾ। ਸਾਡੇ ਫਿਕਸ ਪ੍ਰਾਈਸ ਨੇ ਔਰ ਬਹੁਤ ਹੀ ਜੈਨੂਅਨ ਰੇਟ ਰੱਖੇ ਹੋਏ ਨੇ ਸਾਡੇ। ਹੋਰ ਚੀਜ਼ ਇਹਦੇ ਵਿੱਚ, ਹਾਂਜੀ, ਜਿਹੜੀ ਬਾਜ਼ਾਰ 'ਚ ਸੀਕ੍ਰੇਟ ਚੀਜ਼ ਹੈ, ਹਾਂਜੀ, ਇਹਦੇ ਵਿੱਚ ਨਾ ਦੇਖੋ 3 ਮੀਟਰ ਕੱਪੜਾ ਲਿਖਿਆ ਹੋਊਗਾ ਇਹਦੇ ਵਿੱਚ।
ਅੱਛਾ ਜੀ।
ਆਮ ਕਿੰਨਾ ਇਹਦੇ ਵਿੱਚ ਘੱਟ ਰੇਟ ਥੋੜਾ ਜਿਹਾ ਕਰ ਦਿੰਦੇ ਨੇ, ਲੇਕਿਨ ਅਸੀਂ ਪੂਰਾ 3 ਮੀਟਰ ਕੱਪੜਾ ਦੇਵਾਂਗੇ ਇਹਦੇ ਵਿੱਚ।
ਅੱਛਾ, ਪੂਰਾ 3?
ਹਾਂਜੀ, 280 ਦੇ ਦਿੰਦੇ ਨੇ, ਫਿਰ ਉਹਦੇ ਨਾਲ ਹਾਫ ਸਲੀਵ ਸਵਾਰੀ ਸੂਟ ਹੀ ਬਣਦਾ ਹੈ। ਬਾਅਦ ਚ ਫਿਰ ਰਿਸ਼ਤੇਦਾਰ ਉਲਾਂਭਾ ਦਿੰਦੇ ਨੇ ਕਿ ਕੱਪੜਾ ਦਿੱਤਾ ਉਹ ਵੀ ਘੱਟ, ਲੇਕਿਨ ਅਸੀਂ ਪੂਰਾ ਕੱਟ ਦੇਵਾਂਗੇ। ਸਾਡੇ ਕੋਲ ਬਿਲਕੁਲ ਲੇਟੈਸਟ ਸਟਾਕ ਹੋਊਗਾ ਔਰ ਪ੍ਰਾਈਸ ਮੈਂ ਕਹਿੰਦਾ ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨਾ ਸਸਤਾ, ਇੰਨੀ ਵਧੀਆ ਰੇਂਜ ਦੇ ਅੰਦਰ ਔਰ ਸਾਰੇ ਕਲਰ ਮਿਲਣਗੇ ਆਪਣੇ ਕੋਲ।
ਅੱਛਾ, ਬੰਦੇ ਨੂੰ ਜਚਾ ਕੇ ਤੋਰੋਗੇ।
ਮੈਂ ਕਹਿੰਦਾ ਜੀ,
ਜੇ ਕਿਸੇ ਦਾ ਵਿਆਹ ਹੋਵੇ, ਬਰਾਤ 'ਚ ਵੀ ਪਾਉਣ ਵਾਲੀ ਚੀਜ਼ ਹੈ ਜੀ?
ਮੈਂ ਕਹਿੰਦਾ ਜੀ ਬੰਦਾ ਖੁਸ਼ ਹੋ ਜਾਊਗਾ ਵੀ ਸਾਡੇ ਕੋਲ ਡਰੈਸ ਲੈ ਕੇ।
ਓਕੇ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਮਲੇਰਕੋਟਲੇ ਦੇ ਐਸੇ ਸ਼ੋਰੂਮ ਦੇ ਵਿੱਚ ਖੜੇ ਆ ਜਿਹੜਾ ਤੁਹਾਡੇ ਵਿਆਹ ਸ਼ਾਦੀਆਂ ਜਾਂ ਹੋਰ ਸਮਾਗਮਾਂ ਨੂੰ, ਤੁਹਾਡੇ ਕੱਪੜੇ ਨੂੰ ਤੁਹਾਨੂੰ ਹੀਰੋ ਬਣਾਉਣ ਵਾਲਾ। ਮੈਂ ਇੱਕ ਗੱਲ ਦੱਸਦਾ, ਬਾਈ ਹੁਣਾਂ ਨੇ ਮੈਨੂੰ ਦੱਸਿਆ, ਕਹਿੰਦੇ ਜੀ ਜਿਹੜਾ ਰਣਬੀਰ ਕਪੂਰ ਲੱਖ ਲੱਖ ਦੇ ਸੂਟ ਪਾਏ ਹੋਏ ਨੇ, ਉਹ ਇੱਥੇ ਸੇਮ ਕੱਪੜਾ, ਸੇਮ ਸਾਰਾ ਕੁਝ ਸਿਰਫ 10,000 ਦੀ ਰੇਂਜ 'ਚ, 500 ਇੱਧਰ ਜਾਂ ਉੱਧਰ, ਇੱਥੇ ਲਗਭਗ ਅਸੀਂ ਦੇਵਾਂਗੇ। ਬਹੁਤ ਘੈਂਟ ਕੱਪੜਾ। ਪਹਿਲਾਂ ਤਾਂ ਇੱਧਰ ਨਿਗਾਹ ਮਾਰ ਲਓ, ਆਮ ਸ਼ੋਰੂਮ ਦੇ ਵਿੱਚ ਆਹ ਜਿਹੜੀਆਂ ਫੈਂਸੀ ਆਈਟਮਾਂ ਹੁੰਦੀਆਂ ਨੇ, ਪਹਿਲੀ ਗੱਲ ਇਹ ਲੇਡੀਜ਼ ਇਹਨਾਂ ਕੋਲੇ ਕੁਛ ਨਹੀਂ, ਸਾਰਾ ਜੈਂਟਸ ਆ, ਜੈਕਟ, ਬਲੇਜ਼ਰ, ਹੋਰ ਇੱਕ ਦੋ ਥਾਂ ਜੇ ਦੇਖ ਕੇ ਆਪਣੀ ਸੀਮਤ ਜਿਹੀ ਗਿਣਤੀ ਹੁੰਦੀ ਹੈ ਵੀ ਯਾਰ ਆਹ ਜਾਂ ਆਹ ਜਾਂ ਆਹ ਲੈ ਲਓ, ਇੱਥੇ ਜਿਹੜਾ ਮਰਜ਼ੀ ਲੈ ਲਓ। ਰੇਟ ਵੀ ਤੁਸੀਂ ਹੈਰਾਨ ਹੋ ਜਾਓਗੇ, ਉਹਨਾਂ ਦੁਕਾਨਾਂ ਨਾਲੋਂ ਮੇਰੇ ਖਿਆਲ 'ਚ ਅੱਧੋ ਅੱਧੋ ਅੱਧ ਦਾ ਫਰਕ ਹੋਊਗਾ। ਆਪਣੇ ਨਾਲ ਨੇ ਮੁਹੰਮਦ ਆਫਿਸ ਜੀ, ਮਲੇਰਕੋਟਲੇ ਜੇਬੀ ਵਾਲੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਲਾਮ ਅਲੈਕਮ ਜੀ।
ਵਾਲੇਕੁਮ।
ਹੋਰ ਠੀਕ ਠਾਕ ਜੀ?
ਠੀਕ ਆ ਵੀਰੇ, ਵਧੀਆ।
ਸਿਹਤਾਂ ਠੀਕ ਨੇ ਜੀ?
ਹਾਂਜੀ, ਫਸਟ ਕਲਾਸ ਜੀ।
ਚਲੋ ਸ਼ੁਕਰ ਹੈ ਜੀ। ਅੱਛਾ, ਜਦੋਂ ਇੱਥੇ ਵੜੇ ਨਾ ਜੀ, ਆਹ ਚੀਜ਼ਾਂ ਦੇਖ ਕੇ ਮੈਂ ਸੋਚੀ ਗਿਆ ਵੀ ਇਹ ਰਾਜਿਆਂ ਮਹਾਰਾਜੇ ਤਾਂ ਹੁਣ ਲੰਘ ਗਏ, ਸਮਾਂ ਲੰਘ ਗਿਆ ਉਹਨਾਂ ਦਾ।
ਜੀ ਜੀ
ਤੁਸੀਂ ਇੱਥੇ ਉਹਨਾਂ ਦੇ ਕੱਪੜਿਆਂ ਵਾਲਾ ਜਿਹੜਾ ਸਮਾਨ ਰੱਖ ਰੱਖਿਆ, ਥਾਨ ਰੱਖ ਰੱਖੇ ਨੇ, ਹੈ ਜੀ, ਬਹੁਤ ਸੋਹਣਾ ਲੱਗਿਆ ਜੀ।
ਜੀ।
ਇੰਨੀ ਕਲੈਕਸ਼ਨ ਕਿਵੇਂ ਮਤਲਬ ਕਿ ਇੱਕ ਸ਼ੋਰੂਮ ਦੇ ਵਿੱਚ ਮੈਂ ਨਹੀਂ ਛੇਤੀ ਦੇਖੀ ਜੀ।
ਅਸੀਂ ਵੀਰ ਜੀ ਸੋਚਿਆ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਬਹੁਤ ਮਹਿੰਗੀਆਂ ਕੋਸਟਲੀ ਚੀਜ਼ਾਂ ਆਨਲਾਈਨ ਆਪਾਂ ਦੇਖਦੇ ਹਾਂ, ਅਸੀਂ 40-40 ਹਜ਼ਾਰ ਰੁਪਏ ਦੇ ਅਸੀਂ ਪਾਏ ਹੋਏ ਨੇ ਨੈਟਾਂ ਦੇ ਉੱਪਰ, ਇਹ ਬਲੇਜ਼ਰਾਂ ਦੇ ਕੱਪੜੇ, ਪੈਂਟਾਂ ਦੇ ਕੱਪੜੇ, ਪੂਰੇ ਡਰੈਸਾਂ ਦੇ ਕੱਪੜੇ, ਕੋਟ ਪੈਂਟ ਦੇ।
ਜੀ। ਓਕੇ, ਠੀਕ ਹੈ ਜੀ।
ਅਸੀਂ ਸੋਚਿਆ ਵੀ ਬਹੁਤ ਜੈਨੂਅਨ ਰੇਂਜ ਦੇ ਅੰਦਰ ਸਾਡੇ ਲੋਕਾਂ ਨੂੰ ਬਹੁਤ ਹੀ ਹਾਈ ਫਾਈ ਰੇਂਜ ਦੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਜੈਨੂਅਨ ਪ੍ਰਾਈਸ ਦੇ ਅੰਦਰ ਅਸੀਂ ਦਈਏ ਉਹ ਚੀਜ਼ਾਂ।
ਜਿੱਦਾਂ ਹੁਣ ਤੁਸੀਂ 40,000 ਕਿਹਾ ਜੀ, ਜੈਨੂਅਨ 10,000 15,000 ਹੋਊਗਾ ਜੀ, 20, ਸੌਰੀ 20,000 ਹੋਊਗਾ ਨਾ ਜੀ ਜੈਨੂਅਨ?
ਜੀ ਜੀ। ਸਾਡੀ ਵੱਧ ਤੋਂ ਵੱਧ ਭਾਜੀ ਰੇਂਜ ਜਿਹੜੀ ਫੈਂਸੀ ਡਰੈਸਾਂ ਦੀ, ਇਹ ਨਾਲ ਪੈਂਟ ਸਟਿਚ ਕਰਕੇ 11,000, 12,000, 10,000, 9,000 ਤੋਂ ਸ਼ੁਰੂ ਹੋ ਕੇ ਇੱਦਾਂ ਸ਼ੁਰੂ ਹੋ ਜਾਂਦਾ ਜੀ ਆਪਣੇ ਵਧੀਆ ਫੈਂਸੀ।
ਅੱਛਾ ਜੀ, ਮੰਨ ਲਓ 40,000 ਵਾਲਾ 12-13,000 ਦੇ ਵਿੱਚ ਤੁਸੀਂ ਐਨ ਟਿਪ ਟੌਪ ਕਰਕੇ ਤੋਰ ਦੋਗੇ।
ਹਾਂਜੀ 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 ਹਾਂਜੀ। ਟੌਪ ਦਾ ਫਿਟਿੰਗ, ਪ੍ਰੋਪਰ ਟੌਪ ਦੀ ਫਿਟਿੰਗ ਦੇ ਕੇ ਜੀ।
ਜਿਵੇਂ ਮੈਂ ਰਣਵੀਰ ਕਪੂਰ ਵਾਲੀ ਗੱਲ ਕਹੀ ਆ, ਉਹ ਤਾਂ ਮੈਨੂੰ ਲੱਗਦਾ ਘੱਟ ਤੋਂ ਘੱਟ ਲੱਖ ਦਾ ਸੂਟ ਹੋਊਗਾ ਜਿਹੜਾ ਉਹ ਬਲੈਕ ਪਾਇਆ ਹੋਇਆ।
ਹਾਂਜੀ ਜੀ ਜੀ।
ਤੁਸੀਂ ਉਹ ਇੱਥੇ ਕਿੰਨੇ ਦਾ ਦੇ ਦੋਗੇ? ਸੇਮ ਹੋਊਗਾ ਜੀ?
ਸਿਰਫ ਭਾਜੀ 10,500 ਚ।
ਸੇਮ ਬਿਲਕੁਲ ਜੀ।
ਬਿਲਕੁਲ ਡਿੱਟੋ ਜੀ। ਬਲਕਿ ਅਸੀਂ ਕਸਟਮਰ ਦਾ ਇੱਕ ਬਣਾ ਕੇ ਦਿੱਤਾ, ਉਹ ਹੈਰਾਨ ਹੋ ਗਏ, ਕਹਿੰਦੇ ਇੰਨਾ ਸਸਤਾ ਸਾਨੂੰ, ਔਰ ਫੋਟੋ ਦਿਖਾ ਕੇ ਜੀ ਹੁਣ ਸੇਮ ਦੇਖੋ, ਸੇਮ ਡਿੱਟੋ ਚੀਜ਼ ਬਣਾ ਕੇ ਦਿੱਤੀ ਸੀ।
ਹਾਂ, ਅੱਛਾ ਜੀ।
ਹਾਂਜੀ।
ਅੱਛਾ, ਉਹਦਾ ਨਾਮ ਕੀ ਆ ਜੀ ਫਿਰ ਹੁਣ ਐਂ ਦੱਸੋ ਜੀ ਮੈਨੂੰ।
ਉਹਨੂੰ ਸਰ ਇੰਡੋ ਵੈਸਟਰਨ ਸਟਾਈਲ ਕਹਿੰਦੇ ਨੇ ਉਹਨੂੰ।
ਓਕੇ,
ਹਾਂ, ਥੋੜ੍ਹਾ ਲੌਂਗ ਹੁੰਦਾ ਉਹ, ਸ਼ੇਰਵਾਨੀ ਤੋਂ ਉੱਚਾ ਹੁੰਦਾ ਔਰ ਸਿੰਪਲ ਕੋਟ ਤੋਂ ਥੋੜ੍ਹਾ ਲੌਂਗ ਹੁੰਦਾ ਜੀ ਉਹ।
ਠੀਕ ਹੈ ਜੀ। ਮੰਨ ਲਓ ਸੋਹਣਾ ਬੰਦੇ ਨੂੰ ਜਚਾ ਕੇ ਤੋਰੋਗੇ।
ਮੈਂ ਕਹਿੰਦਾ ਜੀ,
ਜੇ ਕਿਸੇ ਦਾ ਵਿਆਹ ਹੋਵੇ ਬਰਾਤ 'ਚ ਵੀ ਪਾਉਣ ਵਾਲੀ ਚੀਜ਼ ਹੈ ਜੀ।
ਬੰਦਾ ਖੁਸ਼ ਹੋ ਜਾਊਗਾ ਵੀ ਸਾਡੇ ਕੋਲ ਡਰੈਸ ਲੈ ਕੇ। ਹਾਂਜੀ
ਓਕੇ ਜੀ। ਲਓ ਵੀਰ ਜੀ, ਆਪਾਂ ਗੱਲ ਕਰਦੇ ਹਾਂ ਇੱਕ ਸਫਾਰੀ ਸੂਟ ਦੀ।
ਜੀ,
ਸਫਾਰੀ ਸੂਟ ਮੈਨੂੰ ਲੱਗਦਾ ਵੀ I think 25-30% ਲੋਕ ਪੰਜਾਬ ਦੇ ਪਾਉਂਦੇ ਹੀ ਪਾਉਂਦੇ ਨੇ, ਬਹੁਤ ਮਹਿੰਗਾ ਪੈ ਜਾਂਦਾ।
ਬਿਲਕੁਲ ਬਿਲਕੁਲ।
ਤੁਸੀਂ ਕੀ ਰੇਟ ਦੇ ਦੋਗੇ ਜੀ?
ਸਾਡੇ ਕੋਲ ਭਾਜੀ ਸਫਾਰੀ ਸੂਟ ਬਾਜ਼ਾਰ ਚੋਂ ਕੋਈ ਲੋਟ ਦਾ ਕੰਮ ਕੱਪੜਾ ਚੱਕ ਲੈਂਦਾ ਜੀ, ਪੁਰਾਣੇ ਚੱਕੇ, ਮਤਲਬ ਉਹਦੇ 'ਚ ਸੇਲ ਲਾ ਦਿੰਦਾ ਜਾਂ ਕੋਈ ਕਿਵੇਂ।
ਹੂੰ ਹੂੰ
ਸਾਡੇ ਕੋਲ ਬਿਲਕੁਲ ਲੇਟੈਸਟ ਸਟਾਕ ਹੋਊਗਾ ਔਰ ਪ੍ਰਾਈਜ਼ ਮੈਂ ਕਹਿੰਦਾ ਤੁਸੀਂ ਹੈਰਾਨ ਹੋ ਜਾਓਗੇ ਵੀ ਇੰਨਾ ਸਸਤਾ, ਇੰਨੀ ਵਧੀਆ ਰੇਂਜ ਦੇ ਅੰਦਰ, ਔਰ ਸਾਰੇ ਕਲਰ ਮਿਲਣਗੇ ਆਪਣੇ ਕੋਲ, ਇਹ ਨਹੀਂ ਕਿ ਪੰਜ ਦੋ ਤਿੰਨ ਕਲਰ।
ਅੱਛਾ ਜੀ, ਅੱਛਾ ਜੀ। ਅੱਛਾ, ਉਹ ਪਰਲੇ ਪਾਸੇ ਪਿਆ ਜੀ, ਮੈਂ ਤਾਂ ਮੈਨੂੰ ਸਵਾਲ ਧਿਆਨ ਚ ਆ ਗਿਆ ਤੇ ਵੀ ਇਹ ਪੁੱਛੀਏ, ਇਹੀ ਹੈ ਜੀ ਉਹ?
ਹਾਂਜੀ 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 ਸਰ, ਇਹੀ ਹੈ, ਬ੍ਰਾਂਡ ਹੈ ਜੀ ਸੀਆਰਐਮ ਦਾ ਜੀ।
ਇਹਦਾ ਫਿਰ ਬ੍ਰਾਂਡ ਆ ਗਿਆ ਜੀ। ਖੋਲ ਕੇ ਦਿਖਾਓ ਜੀ ਮਾੜਾ ਜਿਹਾ ਇਹਨੂੰ, ਕਹੇ ਜਾਗਾ।
ਹੈਲੋ ਇਹਦੇ।
ਇਹਦੇ ਵਿੱਚ ਕਲਰਾਂ ਦੀ ਗੱਲ ਕਰੀਏ ਜੀ।
ਹਾਂਜੀ, ਆਹ ਦੇਖੋ ਭਾਜੀ, ਇਹਦੇ ਉੱਪਰ ਡੇਟ ਲਿਖੀ ਹੋਊਗੀ 10ਵੇਂ ਮਹੀਨੇ ਦਾ 2024।
ਹਾਂਜੀ, ਆ ਮਤਲਬ ਹੁਣੀ ਬਣਵਾ ਕੇ ਲਿਆਂਦਾ।
ਹਾਂਜੀ ਹਾਂਜੀ ਹਾਂਜੀ। ਕਈ ਦੁਕਾਨਦਾਰ ਕੀ ਕਰਦੇ ਨੇ, ਪੁਰਾਣਾ ਲੋਟ ਚੱਕ ਕੇ ਸਸਤਾ, ਉਹਦੇ ਵਿੱਚ ਕੱਪੜਾ ਖਰਾਬ ਵੀ ਹੋ ਜਾਂਦਾ।
ਅੱਛਾ, ਹਾਂ ਹਾਂ,
ਸਾਡੇ ਕੋਲ ਬਿਲਕੁਲ ਫਰੈਸ਼ ਚੀਜ਼ ਮਿਲੂਗੀ ਤੁਹਾਨੂੰ।
ਓਕੇ ਜੀ, ਜਮਾਂ ਐਨ ਬ੍ਰਾਂਡ ਨਿਊ।
ਹਾਂਜੀ ਹਾਂਜੀ, ਬਿਲਕੁਲ ਬ੍ਰਾਂਡ ਨਿਊ ਜੀ।
ਇੱਧਰ ਨਿਗਾਹ ਮਾਰ ਲਓ ਮਿੱਤਰੋ, ਇਹ ਕਹਿੰਦੇ ਵੀ ਚਾਹੇ ਟਰੱਕ ਲਹਾ ਲਓ ਸਾਡੇ ਗਣਿਓ ਤਾਂ।
ਆਹ ਦੇਖੋ ਕਲਰ ਇਹਦੇ ਭਾਜੀ। ਹਾਂਜੀ ਹਾਂਜੀ।
ਹੁਣ ਰੇਟ ਦੱਸ ਦਿਓ ਜੀ ਕੀ ਆ, ਪਹਿਲਾਂ ਮਾਰਕੀਟ ਦਾ ਦੱਸੋ ਜੀ।
ਰੇਟ ਦੱਸ ਦਈਏ ਫਿਰ ਘੱਟੋ ਘੱਟ। ਮਾਰਕੀਟ ਦਾ ਹੀ ਲੋਕ 650 ਦਾ, 700 ਦਾ, 800 ਜੋ ਲੱਗਦੀ ਲਾਈ ਜਾਂਦੇ ਨੇ।
ਹਾਂ,
ਇਹਦੇ ਉੱਪਰ ਜਿਵੇਂ ਰੇਟ ਲਿਖਿਆ ਹੋਇਆ, ਅਗਲਾ ਕਹਿੰਦਾ ਜੀ ਹਾਂਜੀ ਤੁਹਾਨੂੰ ਬਹੁਤ ਘੱਟ ਰੇਟ ਦੇ ਅਸੀਂ ਦੇ ਰਹੇ ਹਾਂ।
ਹੂੰ,
ਇਹਦੇ ਉੱਪਰ ਦੇਖੋ 1100 ਰੁਪਏ ਰੇਟ ਲਿਖਿਆ ਹੋਇਆ।
ਬਿਲਕੁਲ ਜੀ।
ਸਾਡੇ ਕੋਲ ਕਿੰਨਾ ਮਿਲੂਗਾ? ਸਿਰਫ ਤੁਹਾਨੂੰ 495 ਰੁਪਏ ਦਾ ਭਾਜੀ।
ਮੰਨ ਲਓ 5 ਘੱਟ 500 ਦਾ।
ਮੈਂ ਕਹਿੰਦਾ ਜੀ ਅਗਲਾ ਖੁਸ਼ ਹੋ ਜਾਊਗਾ ਲੈ ਕੇ।
ਲੈ ਵੀ ਮਿੱਤਰੋ, ਬ੍ਰਾਂਡ ਨਿਊ ਆ, ਬਿਲਕੁਲ ਨਵੇਂ।
ਹਲੋ
ਤੇ ਕਲਰ ਜੇ ਆਪਾਂ ਕਰੀਏ ਜੀ ਗੱਲ, ਕਿੰਨੇ ਕੁ ਨੇ ਜੀ?
ਹਲੋ, ਕਲਰ 10 ਕਲਰ ਮਿਲ ਜਾਣਗੇ ਜੀ ਆਪਣੇ ਕੋਲ ਇਹਦੇ ਵਿੱਚ ਤੁਹਾਨੂੰ।
ਅੱਛਾ ਜੀ, ਮਾਲ ਕਿੰਨਾ ਕੁ ਚੱਕ ਸਕਦਾ ਜੇ ਬੰਦੇ ਨੇ ਇਕੱਠਾ?
ਦੇਖੋ ਜਿੰਨਾ ਮਰਜ਼ੀ ਜੀ, ਜਿੰਨਾ ਤੁਸੀਂ ਕਹੋਗੇ ਆਪਣੇ ਕੋਲ ਹਾਜ਼ਰ ਹੋਊਗਾ ਜੀ।
ਲੈ ਵੀ ਚਾਹੇ ਸਾਰੇ ਰਿਸ਼ਤੇਦਾਰਾਂ ਦੇ ਸਫਾਰੀ ਸੂਟ ਪਵਾ ਦਿਓ ਵਿਆਹ ਦੇ ਵਿੱਚ, ਇੰਨਾ ਕੁ ਮਾਲ ਆ ਤੇ ਇੰਨਾ ਕੁ ਸਸਤਾ ਰੇਟ ਆ, ਨਾਲੇ ਤਾਂ ਉਹ ਕੁਛ, ਤੇ ਨਾਲੇ ਤੁਹਾਨੂੰ ਭਾਅ 'ਚ ਬਣ ਜੂ ਕੰਮ, ਹਨਾ ਜੀ?
ਇੱਕ ਭਾਜੀ ਹੋਰ ਚੀਜ਼ ਇਹਦੇ ਵਿੱਚ, ਜਿਹੜੀ ਬਾਜ਼ਾਰ 'ਚ ਸੀਕਰੇਟ ਚੀਜ਼ ਹੈ, ਇਹਦੇ ਵਿੱਚ ਨਾ ਦੇਖੋ 3 ਮੀਟਰ ਕੱਪੜਾ ਲਿਖਿਆ ਹੋਊਗਾ ਇਹਦੇ ਵਿੱਚ।
ਹਾਂਜੀ। ਹਾਂਜੀ। ਅੱਛਾ ਜੀ।
ਆਮ ਕਿੰਨਾ ਇਹਦੇ ਵਿੱਚ ਘੱਟ ਰੇਟ ਥੋੜਾ ਜਿਹਾ ਕਰ ਦਿੰਦੇ ਨੇ, ਲੇਕਿਨ ਅਸੀਂ ਪੂਰਾ 3 ਮੀਟਰ ਕੱਪੜਾ ਦੇਵਾਂਗੇ ਇਹਦੇ ਵਿੱਚ ਸਵਾਰੀ 'ਚ।
ਅੱਛਾ, ਪੂਰਾ ਤਿੰਨ ਮੰਨ ਲਓ।
ਹਾਂਜੀ, 280 ਦੇ ਦਿੰਦੇ ਨੇ, ਫਿਰ ਉਹਦੇ ਨਾਲ ਹਾਫ ਸਲੀਵ ਸਵਾਰੀ ਸੂਟ ਹੀ ਬਣਦਾ।
ਹੂੰ।
ਬਾਅਦ ਚ ਫਿਰ ਰਿਸ਼ਤੇਦਾਰ ਉਲਾਂਭਾ ਦਿੰਦੇ ਨੇ ਕਿ ਕੱਪੜਾ ਦਿੱਤਾ ਉਹ ਵੀ ਘੱਟ, ਲੇਕਿਨ ਅਸੀਂ ਪੂਰਾ ਕੱਟ ਦੇਵਾਂਗੇ।
ਹਾਂ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਜੀ ਪੈਂਟ ਕੋਟ ਦੀ।
ਹਾਂਜੀ।
ਕਿਹੜੇ ਕਿਹੜੇ ਬ੍ਰਾਂਡ ਨੇ ਤੁਹਾਡੇ ਕੋਲੇ ਕਿ ਜਾਲੀ ਮਾਲ ਆ ਜੀ, ਐਂ ਦੱਸੋ।
ਨਾ ਜੀ ਨਾ, ਸਭ ਤੋਂ ਪਹਿਲੀ ਵਾਰ ਤਾਂ ਅਸੀਂ ਤਾਂ ਹਰਾਮ ਸਮਝਦੇ ਹਾਂ ਜੀ, ਸਾਡੇ ਇਸਲਾਮ ਧਰਮ ਦੇ ਅੰਦਰ ਅਸੀਂ ਹਰਾਮ ਸਮਝਦੇ ਹਾਂ ਕਿ ਰੈਮੰਡ ਡੁਪਲੀਕੇਟ ਲੈ ਕੇ ਉਹਨੂੰ ਓਰੀਜਨਲ ਕਹਿ ਕੇ ਵੇਚਣਾ, ਪਹਿਲੀ ਗੱਲ ਤਾਂ ਇਹ ਹੈ।
ਹਾਂਜੀ। ਅੱਛਾ। ਅੱਛਾ ਜੀ।
ਦੂਸਰੀ ਗੱਲ ਇਹ ਹੈ ਕਿ ਅਸੀਂ ਸਾਡੇ ਕੋਲ ਕਸਟਮਰ ਬੜਾ ਮਾਣ ਨਾਲ ਆਉਂਦਾ, ਬੜੇ ਵਿਸ਼ਵਾਸ ਨਾਲ ਆਉਂਦਾ, ਅਸੀਂ ਬੇਸ਼ੱਕ ਦੀ ਘੱਟ ਦੇ ਦਾਂਗੇ, ਲੇਕਿਨ ਮਤਲਬ ਜੈਨੂਅਨ ਚੀਜ਼ ਦੇਵਾਂਗੇ, ਘੱਟ ਪੈਸੇ ਕਮਾ ਲਾਂਗੇ, ਲੇਕਿਨ ਇਹ ਨਹੀਂ ਕਿ ਉਹਨੂੰ ਅਸੀਂ ਡੁਪਲੀਕੇਟ ਚੀਜ਼ ਦਈਏ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ। ਓਕੇ ਜੀ। ਅੱਛਾ, ਮਾਲ ਵਧੀਆ ਦੇਣਾ, ਪੈਸੇ ਤਾਂ ਮਤਲਬ ਕਿ ਵੀ ਚਲੋ ਜਿੰਨਾ ਕੁ ਕੋਸ਼ਿਸ਼ ਕਰੋ ਸਸਤਾ ਦੇਣਾ ਹੀ ਦੇਣਾ, ਚਾਹੇ ਘੱਟ ਵਿਕ ਜੇ ਮਾਲ, ਪਰ ਵਧੀਆ ਮਾਲ ਹੀ ਦੇਣਾ ਹੈ ਜੀ।
ਟੌਪ। ਹਾਂਜੀ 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 ਹਾਂਜੀ, ਵਧੀਆ ਮਾਲ ਦੇਵਾਂਗੇ, ਓਰੀਜਨਲ ਦੇਵਾਂਗੇ।
ਅੱਛਾ, ਮੈਨੂੰ ਹੁਣ ਪਹਿਲਾਂ ਤਾਂ ਐਂ ਦੱਸ ਦਿਓ ਵੀ ਕਿਹੜੇ ਕਿਹੜੇ ਬ੍ਰਾਂਡ ਤੁਹਾਡੇ ਕੋਲੇ ਮੇਨਲੀ ਮਿਲਦੇ ਨੇ ਜੀ।
ਆਪਣੇ ਕੋਲ ਭਾਜੀ CRM ਦੇ ਬ੍ਰਾਂਡ ਹੈ ਜੀ, ਆਪਣੇ ਕੋਲ ਰੈਮੰਡ ਹੁੰਦੀ ਹੈ ਜੀ, ਰੈਡ ਐਂਡ ਟੇਲਰ ਹੁੰਦਾ ਆਪਣੇ ਕੋਲ, ਔਰ ਉਸ ਤੋਂ ਬਾਅਦ ਆਪਣੇ ਜੀ ਐਬਸੋਲੂਟੋ ਦਾ ਹੁੰਦਾ ਜੀ ਆਪਣੇ ਕੋਲ ਬ੍ਰਾਂਡ, ਔਰ ਉਸ ਤੋਂ ਬਾਅਦ ਆਪਣੇ ਬੁਲਨ ਦੇ ਅੰਦਰ ਫੈਬਰਿਕ ਹੁੰਦੇ ਨੇ ਜੀ ਆਪਣੇ ਕੋਲ, ਔਰ ਉਸ ਤੋਂ ਬਾਅਦ ਆਪਣੇ OCM ਦਾ ਬ੍ਰਾਂਡ ਹੁੰਦਾ ਜੀ ਆਪਣੇ ਕੋਲ, CRM ਕੈਡਨੀ ਦਾ ਸਪੈਸ਼ਲ ਬੜਾ ਫਾਲ, ਹੈਵੀ ਫਾਲ ਵਾਲਾ ਕੱਪੜਾ।
ਹੂੰ। ਓਕੇ। ਓਕੇ ਜੀ। ਓਕੇ। ਹੂੰ ਹੂੰ ਹੂੰ।
ਜਿਹੜੇ ਮੁੰਡੇ ਕਹਿੰਦੇ ਨੇ ਬੂਟ ਕੱਟ ਪੈਂਟ ਪਾਉਣ ਲੱਗੇ ਕਿ ਸਾਡੀ ਪੈਂਟ ਇਦਾਂ ਹਿੱਲਦੀ ਰਹਿੰਦੀ ਹੈ, ਕਿ ਉਹ ਬਹੁਤ ਪਤਲਾ ਕੱਪੜਾ ਹੁੰਦਾ, ਸਾਡੇ ਕੋਲ ਪੂਰਾ ਹੈਵੀ ਸਟੱਫ ਹੋਊਗਾ ਔਰ ਆਪਣੀ ਗਰੰਟੀ ਹੋਊਗੀ ਕਿ ਪੂਰੇ ਉਹਦੀ ਪੂਰੀ ਬੂਟ ਕੱਟ ਪੈਂਟ ਆ, ਪੂਰੀ ਕਰੀਜ਼ ਖੜੂਗੀ ਉਹਦੀ ਪ੍ਰੋਪਰ।
ਓਕੇ। ਹਾਂ। ਓਕੇ ਜੀ। ਹੂੰ। ਕਰੀਜ ਜਬਕਦੀ ਨਹੀਂ ਪੰਜਾਬੀ ਦੇ ਵਿੱਚ ਵੀ, ਐਨ ਸਿੱਧੀ ਐ ਤੀਰ ਵਾਂਗੂ ਵੱਜੂਗੀ ਅਗਲੇ ਦੇ, ਹੈਂ ਜੀ।
ਹਾਂਜੀ ਹਾਂਜੀ ਹਾਂਜੀ।
ਆਹੀ ਪਏ ਨੇ ਜੀ ਉਹ।
ਹਾਂ ਦੇਖੋ, ਰੈਮੰਡ ਦੇ ਸਾਰੇ ਸਾਰੇ ਆਪ ਕਲਰ ਪਏ ਨੇ, ਔਰ ਇਹਦੇ ਵਿੱਚ ਆ ਦੇਖੋ ਸਾਰੇ ਕਲਰ ਇਹਦੇ ਪਏ ਨੇ ਜੀ ਰੈਮੰਡ ਦੇ, ਦੇਖੋ ਆਹ ਸਾਰੇ, ਹਲੋ ਸਾਰੇ ਓਰੀਜਨਲ ਰੈਮੰਡ ਹੋਗਾ ਜੀ ਆਪਣੇ ਕੋਲ ਕੱਪੜਾ।
ਬਿਲਕੁਲ। ਹੂੰ। ਲਓ ਜੀ, ਓਰੀਜਨਲ ਨਿਗਾਹ ਮਾਰ ਲਓ ਮਿੱਤਰੋ, ਜਮਾ ਐਨ ਬ੍ਰਾਂਡ ਦਾ ਲੋਗੋ ਸਾਰੀ ਕਿਨਾਰੀ ਤੇ ਹੈਗਾਗਾ, ਇਹ ਗਾਰੰਟੀ ਲੈ।
ਔਰ ਹਾਂਜੀ, ਹਲੋ ਇਸੇ ਦਿਨ ਹੀ ਰੈਡ ਐਂਡ ਟੇਲਰ ਚ, ਹਲੋ ਰੈਡ ਐਂਡ ਟੇਲਰ ਚ ਕੱਪੜਾ ਭਾਜੀ ਬਿਲਕੁਲ ਹੀ ਓਰੀਜਨਲ ਕੱਪੜਾ ਔਰ ਕੋਟ ਪੈਂਟ ਦੀ ਫੀਲ ਵਾਲਾ ਕੱਪੜਾ ਜੀ ਪ੍ਰੋਪਰ।
ਓਕੇ ਜੀ। ਹਾਂ, ਬਾਕੀ ਮਲਾਈ ਵਰਗਾ ਕੱਪੜਾ ਜੀ ਹੈ।
ਹਾਂਜੀ, ਕੱਪੜਾ ਪਾ ਕੇ ਮੈਂ ਕਹਿੰਦਾ ਬੰਦਾ ਕਹੂਗਾ ਵੀ ਹਾਂ ਕੋਈ ਕੱਪੜਾ ਪਾਇਆ ਮੈंने ਬ੍ਰਾਂਡ ਦਾ।
ਆਹ ਦੇਖੋ ਜੀ, ਆਹ ਜੀ ਨੇ ਛੋਟੀ ਚੈੱਕ ਦੇ ਵਿੱਚ ਲੈਣਾ, ਇਹ ਵੀ ਹੁਣ ਮੇਰੇ ਖਿਆਲ ਦੇ ਵਿੱਚ ਹਰੇਕ ਬੰਦੇ।
ਹਾਂਜੀ ਹਾਂਜੀ, ਆ ਦੇਖੋ ਭਾਜੀ ਵੈਸਟਰਨ ਸਟਾਈਲ ਦੇ ਪੈਂਟ ਨੇ, ਕੋਟ ਪੈਂਟ ਦਾ ਕੱਪੜਾ ਜੀ ਆਪਣੇ ਕੋਲ ਵੈਸਟਰਨ ਸਟਾਈਲ 'ਚ, ਔਰ ਬਹੁਤ ਹੀ ਸੁਪਰ ਚੀਜ਼ ਹੈ।
ਹੂੰ। ਓਕੇ ਜੀ। ਹੂੰ।
ਔਰ ਕੱਪੜਾ ਮੈਂ ਕਹਿੰਦਾ ਪਾ ਕੇ ਬੰਦਾ ਕਹੂਗਾ ਵੀ ਮੈਂ ਬਾਹਰਲੇ ਮੁਲਕੋਂ ਲੈ ਕੇ ਆਇਆ ਕੱਪੜਾ, ਇਦਾਂ ਦਾ ਫੀਲ ਹੋਊਗਾ।
ਓਕੇ ਜੀ।
ਹਾਂ ਲਓ, ਕੱਪੜੇ ਦੀ ਫੀਲ ਦੇਖੋ ਔਰ ਕੁਆਲਿਟੀ ਦੇਖੋ, ਚੈੱਕ ਕਰੋ
ਅੱਛਾ, ਜੇ ਕਿਸੇ ਨੇ ਬਾਹਰੇ ਮੰਗਾਉਣਾ ਹੋਵੇ ਜੀ ਮਾਲ, ਕੋਰੀਅਰ ਕਰਾਉਂਗੇ ਜੀ?
ਭਾਜੀ। ਬਾਹਰ ਆਲ ਹਾਂ, ਪੂਰੇ ਆਲ ਓਵਰ ਵਰਲਡ ਸ਼ਿਪਿੰਗ।
ਲਓ ਵੀ, ਇੰਟਰਨੈਸ਼ਨਲ ਕੋਰੀਅਰ ਸੁਵਿਧਾ ਵੀ ਹੈਗੀ ਆ। ਵੱਡੀ ਗੱਲ, ਜਿਹੜੇ ਮਰਜ਼ੀ ਦੇਸ਼ 'ਚ ਮੰਗਵਾ ਲਿਓ, ਇੱਥੋਂ ਸਸਤਾ ਨਹੀਂ ਪੈਂਦਾ, ਹਨਾ ਜੀ? ਪਰ ਜੇ ਓਰੀਜਨਲ ਹੋਊਗਾ ਤਾਂ, ਜੇ ਓਰੀਜਨਲ ਨਹੀਂ ਹੈਗਾ ਫਿਰ ਤਾਂ ਸਸਤਾ ਤੁਹਾਨੂੰ ਮਿਲ ਜੂਗਾ।
ਹਾਂਜੀ ਹਾਂਜੀ ਭਾਜੀ, ਹਾਂਜੀ
ਇਹਦੇ ਮੁਕਾਬਲੇ ਇਹਦੇ ਨਾਲ ਦਾ ਬ੍ਰਾਂਡ ਫੇਰ ਦਾਅਵਾ ਕਰਦੇ ਨੇ ਵੀ ਅਸੀਂ ਸਭ ਤੋਂ ਸਸਤਾ ਦੇਵਾਂਗੇ, ਹਨਾ ਜੀ?
ਜੀ ਜੀ ਬਿਲਕੁਲ ਬਿਲਕੁਲ।
ਤੇ ਇੱਧਰ ਪਿੱਛੇ ਬਲੇਜ਼ਰ ਵਾਲੇ ਉਹ ਵੀ ਕੱਪੜੇ ਪਏ ਨੇ, ਬਹੁਤ ਸੋਹਣਾ ਮਾਲ ਲੱਗ ਰਿਹਾ।
ਹਾਂਜੀ ਭਾਜੀ, ਹਾਂਜੀ
ਬਾਕੀ ਸ਼ਰਟਾਂ ਵੀ ਤੁਹਾਡੀਆਂ ਜੀ ਬਾ ਕਮਾਲ।
ਹਾਂਜੀ,
ਵੱਡੀ ਗੱਲ, ਰੇਟਾਂ ਰੂਟਾਂ ਨੂੰ ਮਾਰੋ ਗੋਲੀ, ਜਦੋਂ ਅਸੀਂ ਵਿਆਹ ਦੇ ਵਿੱਚ ਜੱਚ ਕੇ ਜਾਣਾ ਨਾ, ਫਿਰ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਪਾਈਆਂ ਹੋਣੀਆਂ ਚਾਹੀਦੀਆਂ ਨੇ। ਬਹੁਤ ਸੋਹਣੀਆਂ ਲੱਗ ਰਹੀਆਂ ਨੇ ਸ਼ਰਟਾਂ, ਦੇਖੋ ਜੀ।
ਲਓ ਭਾਈ ਸਾਰੀ ਸ਼ਰਟ
ਅੱਛਾ, ਜੇ ਆਪਾਂ ਗੱਲ ਕਰੀਏ ਜੀ, ਬ੍ਰਾਂਡ ਦੀਆਂ ਨੇ ਜੀ?
ਸਾਰੇ ਬ੍ਰਾਂਡ ਨੇ।
ਰੇਟ ਕਿੱਥੋਂ ਸਟਾਰਟ ਹੋਊਗਾ ਜੀ?
ਰੇਟ ਵੀ ਬਹੁਤ ਜੈਨੂਇਨ ਪ੍ਰਾਈਸ। ਸਾਡੇ ਭਾਜੀ ਸਭ ਤੋਂ ਬੜੀ ਖਾਸੀਅਤ ਇਹ ਹੈ ਕਿ ਅਸੀਂ ਬਹੁਤ ਜੈਨੂਇਨ ਮਾਰਜਨ ਰੱਖਿਆ ਹੋਇਆ ਆਪਣਾ। ਸਾਡੇ ਕੋਲ ਡਰਨ ਦੀ ਲੋੜ ਨਹੀਂ, ਜਿੱਦਾਂ ਦੁਕਾਨਦਾਰ ਕੋਲ ਜਾਂਦੇ ਨੇ ਬੰਦੇ ਕਿ ਯਾਰ ਪਤਾ ਨਹੀਂ ਕਿੱਦਾਂ ਰੇਟ ਲੱਗੂਗਾ ਜਾਂ ਬੰਦਾ ਦੇਖ ਕੇ ਰੇਟ ਲਓ, ਸਾਡੇ ਕੋਲ ਉਹ ਸਿਸਟਮ ਨਹੀਂ ਹੈਗਾ। ਸਾਡੇ ਫਿਕਸ ਪ੍ਰਾਈਸ ਨੇ ਔਰ ਬਹੁਤ ਹੀ ਜੈਨੂਇਨ ਰੇਟ ਰੱਖੇ ਹੋਏ ਨੇ ਸਾਨੇ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਜੀ, ਮੈਨੂੰ ਇੱਥੇ ਬੈਠੇ ਨੂੰ ਕਸਟਮਰ ਆਇਆ ਸੀ, ਕੁੜਤਾ ਪਜਾਮਾ ਲੈ ਕੇ ਗਿਆ ਹੈਗਾ, ਸੀਆਰਾਮ ਦਾ ਸੀ ਮੇਰੇ ਖਿਆਲ ਚ, ਸੀਆਰਾਮ ਦਾ ਕੁੜਤਾ ਪਜਾਮਾ ਸੀਗਾ ਜੀ। ਅਸੀਂ ਪਰਸੋਂ ਚੌਥੇ ਸੰਗਰੂਰ ਤੋਂ ਰੇਟ ਪੁੱਛਿਆ, 1764 ਰੁਪਏ ਦਾ ਲੈ ਗਿਆ ਸੀ। ਅੱਜ ਤੁਸੀਂ 875 ਦਾ ਦਿੱਤਾ ਜੀ।
875 ਦਾ ਭਾਜੀ।
ਸੇਮ ਮੈਂ ਹੱਥ ਲਾ ਕੇ ਕੱਪੜਾ ਦੇਖਿਆ ਜੀ, ਸੇਮ ਚੀਜ਼, ਸੇਮ ਕਲਰ। ਵਾਕਈ ਤੁਹਾਡੇ ਰੇਟ ਉੱਥੇ ਮੈਂ ਖੁਦ ਕਹਿਣਾ ਵੀ ਤੁਹਾਡੇ ਰੇਟ ਬਾ ਕਮਾਲ ਨੇ ਜੀ, ਸਹੀ ਰੇਟ ਨੇ। ਆਹ ਦੇਖੋ ਜੀ ਸ਼ਰਟਾਂ ਦੇਖੋ ਜੀ, ਨਿਗਾਹ ਮਾਰ ਲਓ, ਬਹੁਤ ਸੋਹਣੇ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ ਨੇਗੇ। ਅੱਛਾ ਜੀ, ਰੇਟ ਮਾੜਾ ਜਿਹਾ ਮੋਟਾ ਜਿਹਾ ਦੱਸ ਦਿਓ ਜੀ ਕਿਸੇ ਇੱਕ ਦਾ ਵੀ ਸਟਾਰਟਿੰਗ ਪ੍ਰਾਈਸ ਕੀ ਹੈ ਜੀ?
ਸਾਡੇ ਕੋਲ ਸਰ ਜਿਹੜਾ ਡਿਜੀਟਲ ਪ੍ਰਿੰਟਿੰਗ ਸ਼ਰਟਿੰਗ ਹੈ, ਇਹ ਸਾਡੇ ਕੋਲ 280 ਰੁਪਏ ਸਿਰਫ ਰੇਟ ਸ਼ੁਰੂ ਹੋ ਜਾਂਦਾ ਜੀ ਸਾਡੇ ਕੋਲ।
ਅੱਛਾ ਜੀ, 280 ਰੁਪਏ ਦੇ ਵਿੱਚ। ਲਓ ਜੀ, ਕਮਾਲ ਕਰੀ ਜਾਂਦੇ ਹੋ। ਕੁੜਤੇ ਪਜਾਮੇ ਦਾ ਸਟਾਰਟਿੰਗ ਰੇਟ ਕੀ ਹੈ ਜੀ?
ਕੁੜਤੇ ਪਜਾਮੇ 'ਚ ਸਾਡੇ ਕੋਲ ਜੀ ਸਰ ਜਿਹੜਾ 700 ਰੁਪਏ ਤੋਂ 650 ਰੁਪਏ ਤੋਂ ਵਰਗਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, ਜਿਹਦੀ ਫੁੱਲ ਗਾਰੰਟੀ ਹੋਊ, ਕਦੇ ਬੋਰਾ ਆ ਜਾਵੇ ਕੱਪੜੇ ਦੇ ਉੱਪਰ, ਛਿੱਜ ਜਾਵੇ, ਵਾਪਸੀ ਹੈ ਜੀ ਕੱਪੜੇ ਦੀ।
ਮੰਨ ਲਓ ਜਿਹੜਾ 1500 ਦਾ ਤੁਸੀਂ 700 ਦਾ ਦਿਓਗੇ, ਕਿਉਂਕਿ 1500 ਵਾਲੇ ਦੀ ਗਾਰੰਟੀ ਮਾਰਕੀਟ ਚੋਂ ਮਿਲਦੀ ਆ। ਅੱਛਾ, ਇੱਧਰ ਨਿਗਾਹ ਮਰਵਾ ਦਿਓ ਵੀਰ ਨੂੰ, ਮੈਂ ਆਖੂੰਗਾ ਇਹ ਜਿਹੜੀਆਂ ਚੀਜ਼ਾਂ ਨੇ ਜੀ, ਇਹ ਰੋਇਲ ਲੁੱਕ ਆ ਹਨਾ ਸਾਰੀ ਜੀ। ਇਹ ਸ਼ੇਰਵਾਨੀ ਦਾ ਹੈਗਾ ਕਿ ਬਲੇਜ਼ਰ ਵੀ ਬਣ ਜਾਂਦਾ ਜੀ?
ਭਾਜੀ, ਇਹਦੇ ਨੇ ਜੋਧਪੁਰੀ ਬਲੇਜ਼ਰ ਬਣਦੇ ਨੇ ਔਰ ਉਸ ਤੋਂ ਬਾਅਦ ਤੁਸੀਂ ਸ਼ੇਰਵਾਨੀ ਬਣਾ ਸਕਦੇ ਹੋ, ਇੰਡੋ ਵੈਸਟਰਨ ਬਣ ਸਕਦੀ ਹੈ ਇਹਦੀ।
ਓਕੇ ਜੀ।
ਬਹੁਤ ਹੀ ਮਤਲਬ ਜੈਨੂਇਨ ਲੁੱਕ ਆਉਂਦੀ ਇਹਦੀ ਬਣ ਕੇ।
ਇਹ ਤਾਂ ਫਿਰ ਮੈਨੂੰ ਲੱਗਦਾ 50-50 ਹਜ਼ਾਰ ਦਾ ਪੈਂਦਾ ਹੋਊਗਾ ਜੀ।
ਨਾ ਜੀ ਨਾ, ਕਾਹਨੂੰ 50,000 ਜੀ, ਅਸੀਂ ਤਾਂ ਫਿਰ ਲੋਕਾਂ ਦਾ ਫਾਇਦਾ ਕਰਨਾ ਅਸੀਂ ਨਾ, ਦੇਖੋ।
ਬਿਲਕੁਲ ਜੀ।
ਹਾਂਜੀ, ਦੇਖੋ ਅਸੀਂ ਕਹਿੰਦੇ ਹਾਂ ਕਸਟਮਰ ਸਾਡਾ ਬਣੇ, ਹੈ ਨਾ?
ਹਾਂਜੀ ਹਾਂ, ਜੁੜੇ ਸਾਡੇ ਨਾਲ।
ਤੇ ਰਿਪੀਟ ਅਗਲਾ ਯਾਦ ਕਰੇ ਫੰਕਸ਼ਨ ਜਾ ਕੇ। ਹਾਂਜੀ।
ਬਾਹਰਲੇ ਵੀ ਜਦੋਂ ਇੱਥੇ ਆਉਣ ਵੀਰ, ਉਹ ਇੱਥੇ ਆ ਕੇ ਕਹਿਣ ਯਾਰ ਹੁਣ ਕੱਪੜਾ ਤਾਂ ਇੱਥੋਂ ਹੀ ਲੈ ਕੇ ਆਣਾ, ਜਦ ਮਰਜ਼ੀ ਚੱਕਰ ਵੱਜ ਜੇ, ਨਹੀਂ ਫਿਰ ਕੋਰੀਅਰ ਕਰਾ ਲਾਂਗੇ। ਦੱਸ ਦਿਓ ਜੀ ਇਹਨਾਂ ਦਾ ਸਟਿਚ ਕਰਕੇ ਕੰਪਲੀਟ, ਜੇ ਸ਼ੇਰਵਾਨੀ ਦੀ ਗੱਲ ਕਰੀਏ ਤਾਂ ਲਗਭਗ ਵਿੱਚ ਹੀ ਕੁੜਤਾ ਪਜਾਮਾ ਜਿਹੜਾ ਪਜਾਮਾ ਵਗੈਰਾ ਹੁੰਦਾ ਹੈਗਾ, ਕਿੰਨੇ ਦਾ ਪੈ ਜਾਊਗਾ ਜੀ?
ਤਕਰੀਬਨ ਸਰ ਮੈਕਸਿਮਮ ਬਾਕੀ ਅਲੱਗ-ਅਲੱਗ ਰੇਟ ਨੇ, ਮਤਲਬ ਕੁਆਲਿਟੀ ਦੇ ਹਿਸਾਬ ਨਾਲ, ਡਿਜ਼ਾਈਨ ਦੇ ਹਿਸਾਬ ਨਾਲ। ਬਾਕੀ ਮੈਕਸਿਮਮ ਆਮ ਤਕਰੀਬਨ ਸਾਡਾ ਤਕਰੀਬਨ 12,000, 13,000 ਮੈਕਸਿਮਮ, ਵਿੱਚ ਹੀ ਕੁੜਤਾ ਪਜਾਮਾ, ਵਿੱਚ ਹੀ ਸ਼ੇਰਵਾਨੀ, ਸਾਰਾ ਸਟਿਚ ਕਰਕੇ।
ਪੂਰਾ ਸੈੱਟ।
ਹਾਂਜੀ।
ਠੀਕ ਹੈ ਜੀ। ਜੀ ਜਿੱਦਾਂ ਹੁਣ ਨਾਰਮਲ ਜਿਹੜਾ ਬ੍ਰਾਂਡ ਹੁੰਦਾ, ਨਾਰਮਲ ਕੱਪੜਾ ਹੁੰਦਾ, I think ਜਿੱਥੇ ਤੱਕ ਮੈਂ ਰੇਟ ਪਤਾ ਕੀਤੇ ਹੋਏ ਨੇ, ਮੈਂ ਜਾਂਦਾ ਰਹਿਣਾ, ਦੇਖਦਾ ਰਹਿਣਾ, 7000 ਦਾ ਕੋਟ ਪੈਂਟ ਬਣਦਾ।
ਹਾਂਜੀ।
ਤੁਸੀਂ ਸਾਡੇ ਇੱਥੇ ਆਏ ਦਾ ਸਾਡੇ ਦਰਸ਼ਕਾਂ ਨੂੰ ਕੀ ਫਾਇਦਾ ਕਰੋਗੇ ਵੀ ਮਤਲਬ ਕਿ ਦਰਸ਼ਕ ਵੀ ਬਾਗੋ ਬਾਗ ਹੋ ਜਾਣ ਤੇ ਮੈਨੂੰ ਅਸੀਸਾਂ ਦੇ ਦੇਣ ਵੀ ਯਾਰ ਤੇ ਸਸਤਾ ਦਵਾਤਾ। ਘੈਂਟ ਜਿਹਾ ਰੇਟ ਦੇ ਦਿਓ ਜੀ, ਐ ਨਾ ਹੋਵੇ ਵੀ ਕਿਤੇ ਵੀ ਮਹਿੰਗਾ ਯਾਰ ਕੋਈ ਐ ਨਾ ਲਿਖ ਦੇ ਮੁੜ ਕੇ। ਰੇਟ ਦੱਸੋ ਜੀ, ਸਹੀ ਰੇਟ।
ਇਹ ਫਾਇਦਾ ਕਰ ਦਈਏ ਤੁਸੀਂ
ਪੂਰਾ ਫਾਇਦਾ ਜੀ, ਮੁੜ ਕੇ ਲਾਂਭਾ ਨਾ ਆਵੇ ਕਿਸੇ ਦਾ ਵੀ ਯਾਰ ਮਹਿੰਗਾ, ਪਰ ਓਰੀਜਨਲ ਦੀ ਗਾਰੰਟੀ ਨਾਲ ਜੀ।
ਔਰ ਤੁਸੀਂ ਕਹਿੰਦੇ ਵੀ ਬ੍ਰਾਂਡ ਵੀ ਹੋਵੇ।
ਬ੍ਰਾਂਡ ਹੋਵੇ ਜੀ ਪੂਰਾ ਓਰੀਜਨਲ।
ਲਓ ਭਾਜੀ, ਫਿਰ ਫਾਇਦਾ ਕਰ ਦੇਣਾ ਆਪਾਂ ਫੁੱਲ।
ਹਾਂ ਜੀ ਹਾਂ, ਠੋਕ ਕੇ ਕਰਿਓ।
ਰੈਮੰਡ ਦਾ ਕੋਟ ਪੈਂਟ ਔਰ ਰੈਡ ਟੇਲਰ ਦਾ ਕੋਟ ਪੈਂਟ, ਜਿਹੜੇ ਨਾਮੀ ਬ੍ਰਾਂਡ ਨੇ, ਇਹਨਾਂ ਦੋਨਾਂ ਦਾ ਕੋਟ ਪੈਂਟ ਸਾਡੇ ਕੋਲ ਕਿੰਨੇ ਦਾ ਸਿਰਫ ਜੀ ਤੁਹਾਨੂੰ?
ਹਾਂਜੀ। ਅੱਛਾ ਜੀ। ਹਾਂਜੀ ਬਿਲਕੁਲ।
ਆਹ ਲਓ ਕੱਪੜਾ ਦੇਖੋ ਤੁਸੀਂ ਰੈਮੰਡ ਦਾ ਔਰ ਰਾਇਲ ਲੁੱਕ ਔਰ ਵੈਸਟਰਨ ਸਟਾਈਲ ਦੇ ਉੱਪਰ ਸੀ ਕੇ ਦਵਾਂਗੇ ਅਸੀਂ।
ਅੱਛਾ ਜੀ।
ਮਤਲਬ ਜਿੱਦਾਂ ਅੰਦਰ ਬੋਨ ਕੱਢ ਕੇ ਦਿੰਨੇ ਅਸੀਂ, ਉਹ ਬੋਨ ਕੱਢ ਕੇ ਦਵਾਂਗੇ ਔਰ ਟੌਪ ਦਾ ਸਟਿਚਿੰਗ ਕਰਕੇ ਔਰ ਵਿਦ ਕੱਪੜਾ ਵਿੱਚ ਹੀ ਸਿਲਾਈ, ਸਿਰਫ 5300 ਰੁਪਏ ਦਾ ਜੀ।
ਫਿਰ ਪੈਂਟ ਦੇ ਵੱਖਰੇ ਲਓਗੇ ਜੀ?
ਨਾ ਜੀ ਨਾ, ਵਿੱਚ ਹੀ ਪੈਂਟ।
ਵਿੱਚ ਪੈਂਟ ਜੀ?
ਵਿੱਚ ਹੀ ਪੈਂਟ, ਟੌਪ ਦਾ ਕਵਰ ਲਾ ਕੇ।
ਲੈ ਵੀ ਮਿੱਤਰੋ, ਹੁਣ ਬੋਲੋ ਇਦੂੰ ਫਾਇਦਾ ਕੀ ਕਰਾਵਾਂ, ਸਿਰਫ 5200?
5300 ਰੁਪਏ ਭਾਜੀ।
5300 ਦਾ। ਲੈ ਵੀ ਮਿੱਤਰੋ, ਵਿੱਚ ਹੀ ਪੈਂਟ ਆ। ਮੈਂ ਭੁਲੇਖਾ ਖਾ ਗਿਆ ਸੀ, ਮਹਾਂ ਕਿਤੇ ਕੱਲਾ ਕੋਟ ਦੇਣਗੇ ਇੰਨਾ ਸਸਤਾ। ਵਿੱਚ ਹੀ ਪੈਂਟ ਕੋਟ ਰੈਮੰਡ ਜਾਂ ਰੀਡ ਐਂਡ ਟੇਲਰ ਦਾ ਜੀ।
ਰੈਮੰਡ ਦਾ। ਹਾਂਜੀ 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 ਉਹ ਮੈਂ ਕਹਿੰਦਾ ਫੁੱਲ ਗਾਰੰਟੀ, ਜਿੱਥੇ ਮਰਜ਼ੀ ਚੈੱਕ ਕਰਾ ਲੈਣ ਜੀ।
ਗਰੰਟੀ ਆ ਵੀ ਓਰੀਜਨਲ ਆ ਜੀ? ਕਿਤੇ ਬੰਦਾ ਚੱਲ ਕੇ ਆ ਜੇ ਇੱਥੇ ਆ ਕੇ, ਮਹਿੰਗਾ ਤਾਂ ਨਹੀਂ ਕਰਦੇ?
ਮੈਂ ਕਹਿੰਦਾ ਦੁੱਗਣੇ ਪੈਸੇ ਦੇਵਾਂਗਾ ਜੀ ਅਗਰ ਡੁਪਲੀਕੇਟ ਹੋਇਆ।
ਨਹੀਂ, ਮਹਿੰਗਾ ਤਾਂ ਨਹੀਂ ਕਰਦੇ ਉਰੇ ਆਇਆਂ ਨੂੰ?
ਨਾ ਜੀ ਨਾ ਨਾ, ਮਹਿੰਗਾ ਨਹੀਂ ਕਰਦੇ ਜੀ, ਇਹ ਤਾਂ ਫਿਰ ਜ਼ੁਬਾਨੀ ਸੌਦੇ ਨੇ ਜੀ।
ਲੈ ਵੀ ਮਿੱਤਰੋ, ਮਹਿੰਗਾ ਵੀ ਨਹੀਂ ਕਰਦੇ, ਗਰੰਟੀ ਆ ਓਰੀਜਨਲ ਦੀ, ਸਿਰੇ ਦਾ ਕੱਪੜਾ ਹੋਊਗਾ।
ਹਾਂਜੀ
ਲਓ ਵੀ ਹੁਣ ਜਿਹੜਾ ਨਾ ਕੰਮ ਦਿਖਾ ਰਹੇ ਆ ਕੱਪੜਾ ਕੁੜਤਾ ਪਜਾਮਾ, ਪੰਜਾਬ ਦਾ ਸਭ ਤੋਂ ਵੱਧ ਡਿਮਾਂਡ ਰਹਿੰਦੀ ਹੈ ਇਸ ਚੀਜ਼ ਦੀ ਜੀ।
ਜੀ ਜੀ
ਇਹ ਕਹਿੰਦੇ ਵੀ ਇੱਥੇ ਧਮਾਕਾ ਜਿਹੜਾ ਹੋ ਜਾਊਗਾ, ਪੰਜਾਬ ਕੀ ਗੁਜਰਾਤ ਵਗ ਜਾਓ, ਮੁੜ ਕੇ ਇਹੋ ਜਿਹਾ ਧਮਾਕਾ ਨਹੀਂ ਸੁਣੋਗੇ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਸੱਚੀ ਗੱਲ ਆ ਜੀ। ਪਹਿਲਾਂ ਤਾਂ ਇਹ ਕੱਪੜਾ ਦੱਸੋ ਕਿਹਨਾਂ ਦਾ ਜੀ, ਕਿਤੇ ਜਾਲੀ ਤਾਂ ਨਹੀਂ ਹੋਈ, ਧਮਾਕੇ ਜਾਲੀ ਕਰੀ ਜਾਂਦੇ ਹੋ?
ਇਹ ਭਾਜੀ ਆਹ ਵਾਲਾ ਤੁਹਾਨੂੰ ਮਿਲ ਜੂਗਾ ਸੀਆਰਾਮ ਦੇ ਵਿੱਚ ਕੁੜਤਾ ਪਜਾਮਾ।
ਹਾਂਜੀ, ਸੀਆਰਐਮ ਦਾ ਜੀ।
ਹਾਂਜੀ, ਆਹ ਲਓ, ਸੀਆਰਾਮ ਦੀ ਕੁਆਲਿਟੀ ਹੈ ਜੀ, ਰਿੰਕਲ ਫ੍ਰੀ ਕੱਪੜਾ ਜੀ।
ਓਕੇ ਜੀ।
ਜਿਹੜੇ ਮੁੰਡੇ ਬਾਹਰੋਂ ਬਾਹਰੋਂ ਜਾਂਦੇ ਨੇ, ਕੈਨੇਡਾ ਜਾਂਦੇ ਨੇ ਜਾਂ ਆਸਟ੍ਰੇਲੀਆ ਜਾਂਦੇ, ਉਹ ਕਹਿੰਦੇ ਵੱਟ ਨਾ ਪੈਣ ਸਾਡੇ ਕੱਪੜੇ ਦੇ ਅੰਦਰ।
ਬਿਲਕੁਲ ਜੀ।
ਹਾਂਜੀ, ਤਾਂ ਕਿ ਬੈਗ ਚੋਂ ਕੱਢੀ ਉਦਾਂ ਹੀ ਝਾੜ ਕੇ ਪਾ ਲਈਏ, ਇਹ ਉਹ ਚੀਜ਼ ਹੈ ਜੀ।
ਹਾਂ ਜੀ ਹਾਂ, ਪ੍ਰੈਸ ਕਰਨ ਦੀ ਲੋੜ ਨਹੀਂ।
ਇਹ ਦੇਖੋ, ਰਿੰਕਲ ਨਹੀਂ ਪਊਗਾ। ਲਓ, ਹਾਂਜੀ, ਪ੍ਰੈਸ ਕਰਨ ਦੀ ਲੋੜ ਨਹੀਂ।
ਫਿਰ ਰੇਟ ਵੀ ਪ੍ਰੈਸ ਤਾਂ ਨਹੀਂ, ਰੇਟ ਵਾਲੇ ਪ੍ਰੈਸ ਤਾਂ ਨਹੀਂ ਕਰਦੇ ਕਿਤੇ ਜੀ?
ਮੈਂ ਕਹਿੰਦਾ ਬੰਦੇ ਭੱਜੇ ਆਉਣਗੇ ਵੀ ਪੰਜ ਬਾਈ ਪੰਜ ਸਾਡੇ ਬਣਾ ਦੇ, ਦੋ ਸਾਡੇ ਬਣਾ ਦੇ, ਐਸੇ ਰੇਟ ਦੇ ਦਾਂਗੇ।
ਅੱਛਾ ਜੀ, ਇੰਨਾ ਰੇਟ ਆ?
ਹਾਂਜੀ, ਸਿਰਫ 875 ਰੁਪਏ ਦਾ ਜੀ, ਸੀਆਰਾਮ ਦਾ ਜੀ, ਵੱਡੇ ਪਣੇ ਦਾ ਜੀ।
ਕੀ ਰੇਟ ਆ ਜੀ? ਸਿਰਫ 875 ਦਾ। ਲੈ ਵੀ ਸੀਆਰਐਮ ਬ੍ਰਾਂਡ ਦਾ ਜੀ ਕਲਰ। ਅੱਛਾ ਜੀ, ਵੱਡੇ ਪਣੇ ਦਾ।
ਹਾਂਜੀ, ਇੱਕ ਛੋਟਾ ਬਣਾ ਆਉਂਦਾ, ਛੋਟਾ ਬਣਾ ਆਉਂਦਾ ਇੱਕ ਇਹਦੇ ਵਿੱਚ, ਅਸੀਂ ਵੱਡੇ ਪਣੇ ਦੀ ਦਵਾਂਗੇ ਤੁਹਾਨੂੰ।
ਹਾਂ ਹਾਂ।
ਵੱਡੇ ਬਾਰ ਦਾ ਕੱਪੜਾ ਸਿਰਫ 875 ਰੁਪਏ ਦਾ ਜੀ ਕੁੜਤਾ ਪਜਾਮਾ।
ਲਓ ਜੀ, 875 ਦਾ। ਮੀਟਰ ਦੀ ਗੱਲ ਕਰੀਏ ਜੀ, ਕਿੰਨੇ ਦਾ ਬਣੂਗਾ?
ਸਿਰਫ ਤੁਹਾਨੂੰ ਪੈ ਗਿਆ ਜੀ ਇਹ 250 ਰੁਪਏ ਮੀਟਰ ਪੈ ਗਿਆ ਜੀ ਸਾਰਾ।
250 ਰੁਪਏ ਮੀਟਰ ਦੇ ਵਿੱਚ ਸੀਆਰਾਮ ਦਾ ਕੁੜਤਾ ਪਜਾਮਾ। ਕਲਰ ਵੀ ਹੈਗੇ ਨੇ ਜੀ, ਆਪਸ਼ਨ ਹੈ ਜੀ?
ਇਹਦੇ ਵਿੱਚ ਸਰ ਇਦੋਂ ਸੁਪੀਰੀਅਰ ਕੁਆਲਿਟੀ ਦੇ ਵਿੱਚ ਕਲਰ ਨੇ ਆਪਣੇ ਕੋਲ, ਸੀਆਰਾਮ ਕੈਡਰੀ ਦਾ ਕੱਪੜਾ।
ਠੀਕ ਹੈ, ਜਿੱਦਾਂ ਪਏ ਨੇ ਕਲਰ ਦੇ ਜੀ।
ਹਾਂਜੀ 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 ਜਿਹੜੇ ਤੁਹਾਨੂੰ ਮਾਰਕੀਟ 'ਚ ਬਹੁਤ ਹੀ ਮਹਿੰਗੇ ਭਾਅ ਦੇ, ਪਰ ਮੈਂ ਕਹਿੰਦਾ ਕੱਪੜੇ ਵੀਡੀਓ 'ਚ ਦੇਖ ਕੇ ਲੋਕ ਅੰਦਾਜ਼ਾ ਕਰ ਲੈਣਗੇ ਵੀ ਕੱਪੜਾ ਕੀ ਹੈ ਇਹ। ਦੇਖੋ ਕੱਪੜਾ, ਇਹਦੀ ਗ੍ਰੇਸ ਦੇਖੋ ਕੱਪੜੇ ਦੀ।
ਹਾਂਜੀ, ਬਿਲਕੁਲ ਜੀ। ਹੂੰ
ਜਿਹੜਾ ਆਨਲਾਈਨ ਬ੍ਰਾਂਡ ਆਪਾਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ, ਇੰਸਟਾ ਦੇ ਉੱਪਰ ਦੇਖਦੇ ਹਾਂ ਆਪਾਂ ਫੋਟੋਆਂ ਕਿ ਬਹੁਤ ਮਹਿੰਗੇ ਮਹਿੰਗੇ ਸੂਟ ਪਾਏ ਹੁੰਦੇ ਨੇ ਪਠਾਨੀ।
ਹੂੰ
ਇਹ ਸਿਰਫ ਸਾਡੇ ਕੋਲ ਕੱਪੜਾ ਜਿਹੜਾ ਤੁਹਾਨੂੰ ਮਿਲੂਗਾ ਬਹੁਤ ਹੀ ਸਸਤੇ ਭਾਅ ਦੇ ਅੰਦਰ, ਔਰ ਜਿੱਥੇ ਮਰਜ਼ੀ ਜਾ ਕੇ ਟਰਾਈ ਕਰੀਏ ਤੁਹਾਨੂੰ ਇਹ ਭਾਅ ਨਹੀਂ ਮਿਲੂਗਾ ਕੱਪੜਾ।
ਮੈਨੂੰ ਭਾਅ ਨਾ ਦੱਸਿਓ ਜੀ, ਮੈਨੂੰ ਐਂ ਦੱਸੋ ਵੀ ਫਾਇਦਾ ਕਿੰਨਾ ਕਰੋਗੇ ਕੁੜਤੇ ਪਜਾਮੇ 'ਚ ਮਾਰਕੀਟ ਨਾਲੋਂ?
ਫਾਇਦਾ ਜੀ ਮੈਂ ਕਹਿੰਦਾ ਵੀ ਬੰਦਾ ਖੁਸ਼ ਹੋ ਜਾਊਗਾ, ਇੰਨਾ ਫਾਇਦਾ ਹੋ ਜਾਊਗਾ।
ਬਾ ਫਿਰ।
ਜਿਹੜਾ ਰੇਟ ਤੁਹਾਨੂੰ 500 ਰੁਪਏ ਮੀਟਰ, 550 ਰੁਪਏ ਮੀਟਰ ਲੱਗਦੀ ਲਾ ਦਿੰਦੇ ਨੇ ਦੁਕਾਨਦਾਰ, ਸਾਡੇ ਕੋਲ ਉਹ ਚੀਜ਼ ਨਹੀਂ ਹੈਗੀ।
ਹੂੰ ਹੂੰ ਅੱਛਾ ਜੀ।
ਸਾਡੇ ਸਾਰੇ ਦੇ ਉੱਪਰ ਰੇਟ ਲੱਗੇ ਹੋਏ ਨੇ, ਫਿਕਸ ਰੇਟ ਨੇ, ਔਰ ਅਸੀਂ ਬਹੁਤ ਘੱਟ ਰੇਟ ਰੱਖੇ ਹੋਏ ਨੇ।
ਅੱਛਾ ਜੀ,
ਇਹ ਰੇਟ ਜਿਹੜਾ ਹੈਗਾ ਸਿਰਫ ਅਸੀਂ ਰੱਖਿਆ ਇਹਦਾ 336 ਰੁਪਏ ਮੀਟਰ ਜੀ ਸਾਰਾ, 336 ਰੁਪਏ ਮੀਟਰ ਵੱਡਾ ਬਾਰ ਦਾ ਕੱਪੜਾ।
336 ਰੁਪਏ। ਮੰਨ ਲਓ ਜਿਹੜਾ 500 ਮਾਰਕੀਟ ਚੋਂ ਮਿਲਦਾ ਹੈਗਾ, ਤੁਸੀਂ 336।
ਹਾਂਜੀ ਹਾਂਜੀ 3.5 ਮੀਟਰ ਜੀ ਵੀਰੇ ਕੁੜਤਾ ਪਜਾਮਾ ਬਣ ਜਾਊਗਾ।
ਇਹ ਕਿੰਨੇ ਮੀਟਰ ਦਾ ਕੁੜਤਾ ਪਜਾਮਾ ਬਣ ਜਾਂਦਾ? ਅੱਛਾ, ਵੱਡੇ ਬਾਰ ਵਾਲਾ ਕਰਕੇ।
ਹਾਂਜੀ ਹਾਂਜੀ ਹਾਂਜੀ
ਲੈ ਵੀ ਮਿੱਤਰੋ, ਬਹੁਤ ਵਧੀਆ ਰੇਟ ਦੇ ਵਿੱਚ ਆ। ਬਾਕੀ ਗਾਰੰਟੀ ਆ ਗਈ ਓਰੀਜਨਲ ਦੀ ਕਹਿੰਦੇ, ਤੇ ਨਾਲੇ ਰੇਟ ਦੀ ਪੂਰੇ ਪੰਜਾਬ ਚੋਂ।
ਕਲਰ ਭਾਜੀ ਆ ਦੇਖੋ,
ਇੱਧਰ ਨਿਗਾਹ ਮਾਰ ਲਓ, ਕਲਰ ਜਿਹੜਾ ਮਰਜ਼ੀ ਚੱਕ ਲਓ, ਜਿਹੜੀ ਮਰਜ਼ੀ ਪੱਗ ਨਾਲ ਜਿਹੜਾ ਮਰਜ਼ੀ ਕਲਰ ਮੈਚ ਕਰਾ ਲਓ।
ਆ ਦੇਖੋ ਸਾਰੇ ਕਲਰ।
ਇੱਥੇ ਸਾਰਾ ਕੁਝ ਮਿਲੂਗਾ, ਕਲਰਾਂ ਦੀ ਘਾਟ ਵੀ ਨਹੀਂ ਰਹਿਣੀ, ਜਿਹੜਾ ਤੁਸੀਂ ਕਹੋਗੇ ਉਹੀ ਮਿਲ ਜੂਗਾ।
ਟੌਪ ਦੇ ਕਲਰ ਮਿਲਣਗੇ, ਦੇਖੋ ਕਲਰ, ਰਾਇਲ ਕਲਰ ਮਿਲਣਗੇ। ਇਹਨਾਂ ਨਾਲ ਸਾਰਿਆਂ ਨਾਲ ਤੁਹਾਨੂੰ ਫੈਂਸੀ ਜੈਕਟ ਅਸੀਂ ਮਿਲਾ ਕੇ ਦੇਵਾਂਗੇ। ਔਰ ਮੈਂ ਕਹਿੰਦਾ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਦੇਖੋ, CRM ਕੈਟਨੀ ਦਾ ਕੱਪੜਾ ਹੋਊਗਾ ਜੀ, ਸਾਰੀ ਸੈਲਵਿਜ ਦੇ ਉੱਪਰ ਲਿਖਿਆ ਹੋਊਗਾ, ਦੇਖੋ ਇਟਲੀ।
ਜੈਕਟ ਦੀ ਅੱਛਾ ਜੀ, ਜੈਕਟ ਦੀ ਗੱਲ ਕਰੀਏ, ਉਹ ਕਿੰਨੇ ਕੁ ਦਾ ਬਣ ਜੂਗਾ ਜੀ ਜੈਕਟ?
ਕੈਟਨੀ ਇਟਲੀ ਦੇ। ਹਾਂਜੀ, ਜੈਕਟ ਵੀ ਬਹੁਤ ਭਾਅ ਸਿਰ ਦੇ ਦਾਂਗੇ ਜੀ ਅਸੀਂ।
ਜੈਕਟ ਕਿੰਨੇ ਕੁ ਦੀ ਬਣ ਜੂ ਜਿਹੜੀ ਇਹਨਾਂ ਨਾਲ ਜਚੇ? ਅੱਛਾ ਜੀ, ਕੀ ਰੇਟ ਜੀ?
ਹਾਂਜੀ ਹਾਂਜੀ, ਬਹੁਤ ਫੈਂਸੀ ਡਰੈਸਾਂ ਦੇ ਦਾਂਗੇ ਤੁਹਾਨੂੰ। ਹਾਂਜੀ,
ਕਿੰਨੇ ਦੀ ਜੀ? ਮਾੜਾ ਜਿਹਾ ਚਾਨਣਾ ਪਾ ਦਿਓ।
650 ਰੁਪਏ ਮੀਟਰ ਤੁਹਾਡੇ ਕੋਲ ਸ਼ੁਰੂ ਹੋ ਜਾਂਦਾ ਜੈਕਟਿੰਗ ਦਾ ਕੱਪੜਾ।
ਓਕੇ ਜੀ।
ਹਾਂਜੀ ਹਾਂਜੀ, ਫੈਂਸੀ।
ਲੈ ਵੀ ਮਿੱਤਰੋ, ਫੈਂਸੀ ਜੈਕਟਾਂ ਦਾ ਕੱਪੜਾ 650 ਤੋਂ ਆ ਗਈ। ਆ ਦਿਓ ਜੀ, ਆਹ ਦੇਖੋ, ਆਏ ਹਾਏ ਹਾਏ, ਵਾਹ ਵਾਹ, ਕਿਆ ਬਾਤਾਂ ਨੇ ਜੀ। ਇਹ ਤਾਂ ਫੁੱਲ ਬੂਟੀਆਂ ਵਾਲੀਆਂ ਸੋਹਣੀਆਂ ਪਾਈਆਂ ਪਈਆਂ ਨੇ। ਕਹਿੰਦੇ ਹੁੰਦੇ ਨੇ ਅੱਖਾਂ ਦੀ ਭੁੱਖ ਲਹਿੰਦੀ ਆ ਦੇਖ ਕੇ ਬਾਈ, ਜਦੋਂ ਕੁੜਤੇ ਪਜਾਮੇ ਦੇ ਉੱਤੋਂ ਦੀ ਆਹ ਪਾਈ ਹੋਈ, ਮੈਂ ਕਹਿਣਾ ਕਿਹੜੇ ਮਹਿੰਗੇ ਮਹਿੰਗੇ ਬ੍ਰਾਂਡ ਇੱਥੇ ਫੇਲ ਆ ਸਭ ਕੁਝ, ਹਨਾ ਜੀ?
ਜੀ ਜੀ,
ਲਓ ਜੀ, ਚੱਕ ਲਓ ਵੀਰੋ। ਇੱਕ ਗੱਲ ਆ, ਆਪਣੇ ਸਾਰੇ ਪੰਜਾਬ ਦੇ ਮੁੰਡਿਆਂ ਨੂੰ ਬਹੁਤ ਵਧੀਆ ਇੱਕ ਆਪਸ਼ਨ ਲੈ ਕੇ ਆਇਆ, ਘੈਂਟ ਵੀਡੀਓ ਲੈ ਕੇ ਆਇਆ। ਹੁਣ ਬਾਈ ਸਾਥ ਦੇ ਦਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਆਪਣੇ ਸਾਰੇ ਵੀਰਾਂ ਕੋਲੇ ਇਸ ਵੀਡੀਓ ਦੀ ਜਾਣਕਾਰੀ ਪਹੁੰਚ ਜੇ, ਹਨਾ ਜੀ?
ਹਾਂਜੀ ਹਾਂਜੀ ਭਾਜੀ,
ਅਸੀਂ ਵੀ ਜੀ ਕੁੜਤੇ ਪਜਾਮਿਆਂ ਦੀ ਗੱਲ ਚੱਲੀ ਜਾਂਦੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਬੂਟ ਕੱਟ ਕੁੜਤਾ ਪਜਾਮਾ, ਹਾਰਡ ਕਾਟਨ ਹੁੰਦੀ ਆ ਜਿਹੜੀ, ਹੈਗਾ ਤੁਹਾਡੇ ਕੋਲੇ?
ਜੀ ਹਾਂਜੀ, ਵਾਧੂ ਭਾਜੀ, ਮੈਂ ਕਹਿੰਦਾ ਬਹੁਤ ਫਾਇਦਾ ਕਰਦਾ, ਟੌਪ ਦਾ ਜੀ ਫਾਇਦਾ ਕਰਦਾ ਫੁੱਲ।
ਸਸਤਾ ਦੇਵੋਗੇ, ਵਧੀਆ ਦੇਵੋਗੇ? ਲੈ ਫਿਰ ਦਿਖਾਓ ਜੀ ਮਾੜਾ ਜਿਹਾ ਇੱਕ ਵਾਰੀ।
ਲਓ, ਆ ਲਓ ਭਾਜੀ, ਹਾਰਡ ਕਾਟਨ ਕੁੜਤਾ,
ਹਾਂਜੀ ਬਿਲਕੁਲ, ਹਾਂ ਨਾ
ਬਿੱਲੀ ਦੇ ਕੰਨ ਵਾਂਗੂ ਖੜੂਗਾ ਇਹ।
ਬਿਲਕੁਲ ਖੜਦਾ ਜੀ।
ਹਾਂਜੀ,
ਇਹ ਕਿਤੇ ਕਾਗਜ਼ ਵਰਗਾ, ਕਾਗਜ਼ ਵਾਂਗੂ ਫਟਦਾ ਤਾਂ ਨਹੀਂ ਜੀ?
ਨਾ ਜੀ ਨਾ ਨਾ, ਵਧੀਆ ਕੁਆਲਿਟੀ ਹੋਊਗੀ, ਟੌਪ ਕੁਆਲਿਟੀ ਹੈ ਜੀ ਆਪਣੇ ਕੋਲ, ਉੱਦਾਂ ਦੀ ਕੁਆਲਿਟੀ ਨਹੀਂ ਹੈਗੀ।
ਅੱਛਾ ਜੀ, ਤੇ ਰੇਟ ਜੀ?
ਸਾਡੇ ਕੋਲ ਕਈ ਕਸਟਮਰ ਕਹਿੰਦੇ ਨੇ ਕਿ ਯਾਰ ਕਿੰਨੇ ਧੋ ਪਾ ਲਏ ਵੀਰੇ, ਖੜ ਨਹੀਂ ਮਾਰਦੀ ਕੱਪੜੇ ਦੀ, ਉਹ ਜਿਹੀ ਕੁਆਲਿਟੀ ਹੋ ਗਈ।
ਅੱਛਾ, ਐ ਕੰਨ ਖੜੇ ਰਹਿੰਦੇ ਨੇ।
ਮੈਂ ਕਹਿੰਦਾ ਪੂਰੇ ਟੌਪ ਦੀ ਨੇ।
ਫਿਰ ਰੇਟ ਤਾਂ ਇਹ ਕੰਨ ਨਾ ਖੜਾ ਕਰਾਇਓ, ਉਹ ਸਹੀ ਰੇਟ ਦੱਸ ਦਿਓ ਹੁਣ।
ਨਾ ਜੀ ਨਾ, ਰੇਟ ਵੀ ਭਾਜੀ ਤੁਹਾਨੂੰ ਬਹੁਤ ਨਰਮ ਰੇਟ 'ਚ ਦੇ ਦਾਂਗੇ, ਬਹੁਤ ਮਿੱਠੇ ਰੇਟ 'ਚ ਦੇ ਦਾਂਗੇ ਤੁਹਾਨੂੰ।
ਅੱਛਾ, ਕਰੜਾ ਕੱਪੜਾ, ਨਰਮ ਰੇਟ।
ਹਾਂਜੀ, ਰੇਟ ਭਾਜੀ ਸਾਨੂੰ ਸਾਰਾ ਹੀ ਪਊਗਾ ਇਹ 950 ਰੁਪਏ ਦਾ ਕੁੜਤਾ ਪਜਾਮਾ।
ਰੇਟ ਦੱਸ ਦਿਓ ਜੀ। 950 ਦੇ ਵਿੱਚ ਬਾਈ ਵਾਕਈ ਦੋ ਜਿਹੜੇ 500 ਦੇ ਨੋਟ ਨੇ ਉਹਦੇ ਵਿੱਚੋਂ ਵੀ 50 ਰੁਪਏ ਨਰਮ ਹੋ ਜਾਣਗੇ, ਇੰਨੇ ਕੁ ਚ ਪਊਗਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਦਰਸ਼ਕੋ, ਇੱਕ ਬੇਨਤੀ ਆ, ਵੀਰ ਹੁਣੀ ਜਿਵੇਂ ਨਾ ਦਾਅਵਾ ਤੇ ਵਾਅਦਾ ਕਰਦੇ ਨੇ ਵੀ ਅਸੀਂ ਮਾੜਾ ਮਾਲ ਨਹੀਂ ਵੇਚਦੇ, ਬ੍ਰਾਂਡ ਦਾ ਵੇਚਦੇ ਆ। ਸਾਨੂੰ ਇਹ ਫਿਕਰ ਨਹੀਂ ਵੀ ਸਾਡਾ ਮਾਲ ਵਿਕੂ ਕਿ ਨਾ ਵਿਕੂ, ਸਾਨੂੰ ਇਹ ਫਿਕਰ ਆ ਵੀ ਜਿਹਨੇ ਇੱਕ ਵਾਰੀ ਸਾਡੇ ਤੋਂ ਕੱਪੜਾ ਲੈ ਲਿਆ ਉਹ ਵਾਪਸ ਨਾ ਆਉਣ ਵਾਲੀ ਗੱਲ ਨਾ ਸੋਚੇ। ਸੋ ਇਸ ਚੀਜ਼ ਨੂੰ ਦੇਖ ਕੇ ਹੁਣ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਥੋੜ੍ਹਾ ਜਿਹਾ ਇੰਨੇ ਜੈਨੂਅਨ ਕੰਮ ਦਾ ਸਾਥ ਦਈਏ, ਵੀਡੀਓ ਸ਼ੇਅਰ ਜ਼ਰੂਰ ਕਰ ਦਈਏ। ਧੰਨਵਾਦ ਕਰਦਾਗਾ ਮੈਂ ਆਸਿਫ ਜੀ ਦਾ। ਉਸ ਤੋਂ ਪਹਿਲਾਂ ਮਾਫੀ ਚਾਹੁੰਦਾ, ਇਹਨਾਂ ਨੂੰ ਆਖੂੰਗਾ ਵੀ ਐਡਰੈਸ ਜ਼ਰੂਰ ਦੱਸ ਦਿਓ ਤਾਂ ਜੋ ਤੁਹਾਨੂੰ ਆਉਣਾ ਸੌਖਾ ਰਹੇ। ਹਾਂਜੀ ਸਰ।
ਭਾਜੀ, ਐਡਰੈਸ ਹੈਗਾ ਆਪਣਾ ਜੇਬੀ ਵਾਲੇ ਕੁੜਤਾ ਨਾਮ ਦੇ, ਕੁੜਤਾ ਪਜਾਮਾ ਨਾਮ ਦੇ ਨਾਲ ਆਪਣੀ ਮਸ਼ਹੂਰ ਹੈ ਜੀ ਦੁਕਾਨ। ਔਰ ਐਡਰੈਸ ਹੈਗਾ ਸਰਹੰਦੀ ਗੇਟ ਚੌਂਕ ਪੈਂਦਾ ਜੀ ਪਿੱਛੇ, ਔਰ ਉਦੋਂ ਅੱਗੇ ਆਵਾਂਗੇ ਥੋੜ੍ਹਾ SBI bank ਹੈ ਜੀ।
ਹਾਂਜੀ।
SBI bank ਤੋਂ 3-4 ਦੁਕਾਨਾਂ ਛੱਡ ਕੇ ਆਪਣੀ ਜੇਬੀ ਵਾਲੇ ਨਾਂ 'ਤੇ ਸ਼ਾਪ ਹੈ ਜੀ, ਜੇਬੀ ਵਾਲੇ ਕੁੜਤਾ ਪਜਾਮਾ। ਔਰ ਇੱਧਰੋਂ ਤੁਸੀਂ ਮੇਨ ਰੋਡ ਤੋਂ ਆਉਂਗੇ, ਪੁਲ ਉਤਰਨ ਸਾਰ ਦਰਵਾਜ਼ਾ ਵੜਨ ਕੇ, ਵਾਲਮੀਕੀ ਦਰਵਾਜ਼ਾ ਵੜਨ ਸਾਰ ਅੱਗੇ ਜਾ ਕੇ ਲੈਫਟ ਹੈਂਡ ਦੇ ਉੱਪਰ 10 ਕੁ ਦੁਕਾਨਾਂ ਛੱਡ ਕੇ ਆਪਣੀ ਸ਼ਾਪ ਹੈ ਜੀ, ਜੇਬੀ ਵਾਲੇ ਕੁੜਤੇ ਪਜਾਮੇ ਦੇ ਨਾਮ ਦੇ ਉੱਪਰ।
ਮੈਂ ਇੱਕ ਦੇਸੀ ਜਿਹੇ ਤਰੀਕੇ ਨਾਲ ਦੱਸਦਾ, ਜਦੋਂ ਸਰਹੰਦੀ ਗੇਟ ਤੋਂ ਆਉਂਗੇ ਹਨੂੰਮਾਨ ਜੀ ਦਾ ਮੰਦਿਰ ਆਊਗਾ, ਤੇ ਅੱਗੇ ਆਉਂਦਾ ਇਸਲਾਮੀਆ ਕੰਬੋ ਸਕੂਲ, ਉਹਨਾਂ ਦੋਹਾਂ ਦੇ ਸੈਂਟਰ ਜੇ ਚ ਇਹਨਾਂ ਦਾ ਜਿਹੜਾ ਸ਼ੋਰੂਮ ਹੈਗਾ। ਇੱਥੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ, ਕੀਮਤੀ ਸਮਾਂ ਦਿੱਤਾ। ਧੰਨਵਾਦ ਦਰਸ਼ਕੋ ਜੋ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ।